ਐਕਹਰਟ ਟੋਲੇ ਬਹੁਤ ਵੱਡਾ ਬੰਦਾ ਹੋਇਆ, ਉਹਨੇ ਦੋ ਤਿੰਨ ਕਿਤਾਬਾਂ ਲਿਖੀਆਂ ਨੇ। ਉਹਦੀ ਕਿਤਾਬ ਹੈ The Power of Now, The New Earth.
ਜੀ।
ਇੱਕ ਉਹਦੀ ਇੱਕ ਉਹਦੀ ਛੋਟੀ ਜਿਹੀ ਕਿਤਾਬ ਹੈ ਸਟਿਲਨੈਸ ਸਪੀਕਸ।
ਆਪੇ ਨੂੰ ਜਾਣਨਾ। ਜੀ।
ਸਿਧਾਂਤ ਉਹਦਾ ਬੇਸਿਕਲੀ ਹੈ ਕਿ ਅੰਦਰੋਂ ਤੁਸੀਂ ਸਟਿਲ ਕਿਵੇਂ ਹੋਣਾ। ਆਪਾਂ ਉਹਦੇ ਉੱਪਰ, ਕਿਉਂਕਿ ਉਹ ਥੋੜ੍ਹਾ ਜਿੰਨਾ ਉਹਦਾ ਸੰਬੰਧ ਆਪਣੇ ਸਿੱਖ ਫਲਸਫੇ ਨਾਲ ਵੀ ਜੁੜਿਆ ਹੋਇਆ ਹੈ, ਆਪਾਂ ਉਹ ਕਰਦੇ ਹਾਂ।
ਜੀ।
ਪਰ ਮੈਂ ਇੱਕ ਉਹ ਤੋਂ ਪਹਿਲਾਂ ਤੁਹਾਨੂੰ ਇੱਕ ਗੱਲ ਮੈਂ ਦੱਸਣੀ ਚਾਹੁੰਦਾ ਕਿ ਦੋ ਪੱਧਰ ਨੇ ਸਮਰਪਣ ਦੇ ਵੀ ਤੇ ਐਕਸੈਪਟੈਂਸ ਦੇ ਵੀ।
ਜੀ।
ਆਮ ਜਿਹੜੇ ਬੰਦੇ ਸਵਾਲ ਕਰਦੇ ਨੇ, ਮੇਰੀ ਜਿੰਨਿਆਂ ਨਾਲ ਡਿਸਕਸ਼ਨ ਹੋਈ, ਉਹ ਤੁਹਾਨੂੰ ਇਹ ਸਵਾਲ ਕਰਦੇ ਨੇ ਕਿ ਬਾਹਰ ਤਾਂ ਠੀਕ ਹੈ ਸਾਰਾ ਕੁਝ, ਰੱਬ ਹੈ, ਚਲੋ ਪ੍ਰਮਾਤਮਾ ਆਵੇ, ਗੁਰੂ ਕੋਈ ਆ ਜਾਵੇ, ਗੁਰੂ ਨਾਨਕ ਦੇਵ ਜੀ ਆਣ, ਅਸੀਂ ਪੈਰੀਂ ਪੈ ਜਾਵਾਂਗੇ।
ਹੂੰ। ਹੂੰ।
ਜਿਹੜਾ ਐਵਰੇਜ ਜਿਹੜਾ ਐਕਸੈਪਟੈਂਸ ਹੈ, ਅਸੀਂ ਦਫ਼ਤਰ 'ਚ ਜਾਂਦੇ ਹਾਂ, ਉੱਥੇ ਕੋਈ ਥਾਣੇਦਾਰ ਕੋਈ ਹੈ
ਹਾਂ, ਮੈਂ ਇਹੀ ਇਹੀ ਸਵਾਲ ਜਿਹੜਾ ਸਮਰਪਣ ਦਾ, ਜਿਹੜਾ ਆਪਾਂ ਸਮਰਪਣ ਦਾ ਹੈ।
ਨਹੀਂ, ਕਾਮਨ ਆਉਂਦਾ ਇਹ ਸਵਾਲ।
ਹੁਣ ਤੁਸੀਂ ਜਦੋਂ ਕੋਈ ਧਾਰਮਿਕ ਤੌਰ ਤੇ ਜਾਂ ਆਪਦੇ ਆਪ ਤੋਂ ਬਹੁਤ ਵੱਡੀ ਸ਼ਖਸੀਅਤ ਹੈ, ਤੁਸੀਂ ਉੱਥੇ ਕੋਈ ਸਮਰਪਣ ਕਰਨਾ ਹੋਰ ਗੱਲ ਹੈ।
ਹਾਂ ਹਾਂ ਹਾਂ
ਜਦੋਂ ਕਿਸੇ ਬੰਦੇ ਨਾਲ ਮਾੜੀ ਮੋਟੀ ਮਾਮੂਲੀ ਤਕਰਾਰ ਹੋ ਗਿਆ, ਕੋਈ ਜਾਇਦਾਦ ਦੀ ਲੜਾਈ ਹੈ, ਕੁਝ ਹੋਰ ਲੜਾਈ ਹੈ, ਉੱਥੇ ਸਮਰਪਣ ਨੂੰ ਲੈ ਕੇ ਕਤਲ ਵੀ ਹੋ ਜਾਂਦੇ ਨੇ, ਵੱਡੇ ਵੱਡੇ ਨੁਕਸਾਨ ਵੀ ਹੋ ਜਾਂਦੇ ਨੇ।
ਹਾਂ ਹਾਂ
ਬੰਦਾ ਬੰਦੇ ਦੇ ਮੂਹਰੇ ਸਮਰਪਣ ਕਰਨ ਕਿਉਂ ਕਰੇ, ਕਿਵੇਂ ਕਰੇ ਤੇ ਇਸ ਕਰਨ ਦਾ ਫਾਇਦਾ ਕੀ ਹੈ?
ਜਾਂ ਕਰਨ ਦਾ ਫਾਇਦਾ ਕੀ ਹੈ? ਨੁਕਸਾਨ ਹੁੰਦਾ ਅਕਸਰ। ਮਤਲਬ ਮੈਨੂੰ ਬਹੁਤ ਬੰਦਿਆਂ ਨੇ ਜਦੋਂ ਕਿਤੇ ਡਿਸਕਸ਼ਨ ਕਿਤੇ ਹੋਈ ਨਾ, ਉਹ ਕਹਿੰਦੇ ਨੇ ਵੀ ਵੀ ਆਮ ਜ਼ਿੰਦਗੀ 'ਚ ਨਹੀਂ ਇਹ ਲਾਗੂ ਹੁੰਦੀ ਗੱਲ।
ਜੀ। ਹੂੰ
ਇਹ ਧਾਰਮਿਕ ਸ਼ਖਸੀਅਤਾਂ, ਗੁਰੂਆਂ, ਪੀਰਾਂ, ਬਾਬਿਆਂ, ਰੱਬ ਦੇ ਅੱਗੇ ਤਾਂ ਠੀਕ ਹੈ, ਮਤਲਬ ਆਪਣੇ ਗੁਆਂਢੀ ਨਾਲ ਕਿਵੇਂ ਸਮਰਪਣ ਕਰ ਲਈਏ ਜਿਹੜਾ ਰੋਜ਼ ਕੂੜਾ ਸੁੱਟ ਜਾਂਦਾ ਸਾਡੇ ਦਰ ਅੱਗੇ?
ਹੂੰ ਹੂੰ
ਦਫ਼ਤਰ 'ਚ ਕਿਵੇਂ ਸਮਰਪਣ ਕਰ ਲਈਏ ਕਿ ਉਹ ਬੰਦਾ ਮਤਲਬ ਟਾਈਮ ਸਿਰ ਕੰਮੇ ਨਹੀਂ ਕਰਦਾ ਹੈਗਾ?
ਹੂੰ
ਕਿੰਨੇ ਕਿੰਨੇ ਮਸਲੇ ਜਿਹੜੇ ਆਮ ਜ਼ਿੰਦਗੀ ਦੇ ਮਸਲੇ ਨੇ, ਹਸਬੈਂਡ ਵਾਈਫ ਦੇ, ਬੱਚਿਆਂ ਦੇ, ਪੇਰੈਂਟਸ ਦੇ, ਉਹਨਾਂ ਦੇ ਵਿੱਚ ਜਿਹੜਾ ਸਮਰਪਣ ਹੈ, ਮਤਲਬ ਉਹ ਇਫੈਕਟਿਵ ਹੈ ਕਿ ਨਹੀਂ ਹੈ?
ਹੂੰ ਹੂੰ ਹੂੰ
ਮਤਲਬ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਉਹ ਇੱਕ ਸਵਾਲ ਹੈਗਾ।
ਨਹੀਂ, ਬਹੁਤ ਅੱਛਾ ਟੌਪਿਕ ਹੈ, ਇਹਨੂੰ ਅੱਛੀ ਤਰ੍ਹਾਂ ਐਲੈਬੋਰੇਟ ਕਰੋ।
ਹਾਂ, ਕਿ ਦੁਨੀਆ 'ਚ ਦੁਨੀਆ ਹਾਂ ਦੁਨੀਆ 'ਚ ਸਮਰਪਣ ਕਰਦੇ ਹਾਂ।
ਜੀ।
ਅੱਛਾ, ਮੈਂ ਆਪਣੇ ਇੱਕ ਤੁਹਾਨੂੰ ਨਿੱਜੀ ਤਜਰਬੇ ਚੋਂ ਇੱਕ ਸਟੋਰੀ ਮੈਂ ਤੁਹਾਨੂੰ ਸੁਣਾਉਣਾ। ਇੱਕ ਸਟੋਰੀ ਬਹੁਤ ਸੂਫੀਆਂ ਦੇ ਵਿੱਚ ਬੜੀ ਮਸ਼ਹੂਰ ਹੈ, ਦੋ ਸਟੋਰੀਜ਼ ਨੇ, ਉਹ ਬਹੁਤ ਬਹੁਤ ਕਮਾਲ ਦੀਆਂ ਨੇ ਉਹ ਵੀ।
ਜੀ।
ਮਤਲਬ ਕਿ ਆਮ ਜ਼ਿੰਦਗੀ 'ਚ ਜਿਹੜਾ ਸਮਰਪਣ ਹੈ ਉਹਦਾ ਮਤਲਬ ਕੀ ਹੈ ਤੇ ਕਿਵੇਂ ਕਰਨਾ ਚਾਹੀਦਾ।
ਜੀ।